ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਅੱਜ ਇੱਕ ਗੱਲ ਦੱਸਾਂ, ਨਵੀਂ ਗੱਲ। ਤੁਹਾਡਾ ਦਿਓਰ ਫੁਕਰਾ, ਪਹਿਲਾਂ ਤਾਂ ਮੇਰੇ ਨਾਲ ਕੱਪੜੇ ਧਵਾਏ, ਹੁਣ ਝਾੜੂ ਪੋਚਾ ਵੀ ਕਰਨਾ ਉਹਨੇ। ਪਤਾ ਕਿਹੜੀ ਗੱਲੋਂ? ਪੁੱਛੋ ਕਾਹਤੇ? ਵੀ ਮੈਂ ਸਾਗ ਖਾਣਾ ਹੈ।
ਤੈਂ ਹਾਮੀ ਭਰਤੀ?
ਮੈਂ ਹਾਮੀ ਭਰੀ ਨਹੀਂ, ਅੱਧ ਵਿਚਾਲੇ ਜੀ ਉਹ ਆ। ਪਰ ਪਾਪਾ ਜੀ ਨੂੰ ਤਾਂ ਮੈਂ ਜਵਾਬ ਇੱਕ ਵਾਰ ਕਹਿਤਾ ਤਾਂ ਵੀ ਪਾਪਾ ਜੀ ਕੱਲ੍ਹ ਨੂੰ ਬਣਾ ਲਾਂਗੇ, ਪਰ ਪਾਪਾ ਜੀ ਨੂੰ ਜਵਾਬ ਨਹੀਂ ਨਾ ਦੇ ਸਕਦੇ ਹੁਣ ਆਪਾਂ।
ਉਹ ਮੈਨੂੰ ਵੀ ਪਤਾ।
ਉਹ ਪਰ ਕਹਿੰਦੇ ਕਿਸੇ ਹੋਰ ਨੇ ਤੋੜ ਕੇ ਲੈ ਜਾਣਾ ਉੱਤੇ ਤੇ ਵਧੀਆ ਸਾਗ ਹੋਇਆ ਹੋਇਆ।
ਕਿੱਥੇ?
ਆਪਣੇ ਫਾਰਮ ਕੋਲ।
ਅੱਛਾ, ਅੱਛਾ, ਅੱਛਾ। ਨਹੀਂ, ਉਹ ਤਾਂ ਚੱਲ ਗੱਲ ਠੀਕ ਆ। ਹੁਣ ਇੱਕ ਤਾਂ ਉੱਪਰ ਤੇ ਸਿਹਤ ਵੀ ਖਰਾਬ ਆ ਹੁਣ।
ਸਿਹਤ ਵੀ ਖਰਾਬ ਆ, ਸਾਰਿਆਂ ਨੂੰ ਲੈਟਰੀਨਾਂ ਲੱਗੀਆਂ, ਸਾਗ ਨੇ ਹੋਰ ਲਾ ਦੇਣੀਆਂ। ਫਿਰ ਉਲਟੀਆਂ ਵੀ ਲੱਗੀਆਂ ਹੋਈਆਂ, ਤੇਜ਼ਾਬ ਬਣਾਉਣਾ ਉਹਨੇ।
ਹਾਂ, ਉਹ ਤਾਂ ਹੈ। ਨਾਲੇ
ਸ਼ਾਮ ਤੇ ਮੂੰਗੀ ਮਸਰੀ ਖਾਣੀ ਚਾਹੀਦੀ ਆ। ਇੱਧਰ ਸਾਡੇ ਜੱਜ ਸਾਹਿਬ ਕਹਿੰਦੇ ਜੀ ਮੈਂ ਤਾਂ ਸਾਗ ਖਾਣਾ ਹੈ, ਤੁਹਾਡੇ ਸਾਰੇ ਕੰਮ ਕਰ ਦੂੰ ਮੈਂ।
ਉਹੀ ਤਾਂ ਗੱਲ ਆ ਬਈ, ਹੁਣ ਸਰੀਰ ਠੀਕ ਹੋਵੇ, ਸਭ ਕੁਝ ਠੀਕ ਰਹਿੰਦਾ ਬੰਦੇ ਦਾ।
ਮੈਂ ਕਹਿੰਦੀ ਜੇ ਸਾਗ ਵੀ ਤੇਰੇ ਦਿਓਰ ਤੇ ਬਣਾਉਣਾ।
ਕੁਛ ਨਹੀਂ ਕਰਨਾ ਇਹਨੇ। ਪਹਿਲੀ ਤਾਂ ਗੱਲ ਇਹ ਆ, ਚਲੋ ਸਾਗ ਧਰ ਲਿਆ, ਮੰਨ ਕੇ ਚੱਲੀਏ, ਜੇ ਸਾਗ ਧਰ ਲਿਆ ਸੰਦੀਪ, ਇੰਨੀ ਔਖੀ ਹੋ ਜਾਣੀ ਆ, ਅੱਗੇ ਨਹੀਂ ਬਣਨੀ ਚੁੱਲ੍ਹੇ 'ਚ।
ਹਵਾ
ਹਾਏ, ਇੰਨੀ ਔਖੀ ਹੋ ਜਾਣੀ।
ਹਵਾ ਚੱਲਦੀ ਹੈ 12 ਵਜੇ ਤੋਂ ਬਾਅਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ, ਜਾਂ ਘਰ ਦੇ ਬਿਮਾਰ ਠਮਾਰ ਹੋਵੇ ਜੀ ਨਾ, ਫੇਰ ਤਾਂ ਥੋੜਾ ਬਹੁਤਾ ਕੰਮ ਘਰ ਦਾ ਕਰਨਾ।
ਸਾਰਾ
ਕਰੀ, ਹਾਂ। ਇਹ ਨਾ ਹੋਵੇ ਵੀ ਇੱਥੇ ਚੱਕਿਆ ਉੱਤੇ ਰੱਖਤਾ।
ਨਾ, ਨਾ।
ਤੁਹਾਡੇ ਨਾਲ
ਤਾਂ ਪੋਚੇ ਲਾਉਣੇ ਆ।
ਉਹ ਪੋਚੇ।
ਹਾਂ।
ਮੈਂ ਤਾਂ ਕਹਿੰਦਾ ਜਿਹੜੀ ਸਾਲੀਆਂ ਟਾਈਲਾਂ ਟੂਲਾਂ ਜਿਹੀਆਂ ਲਾ ਕੇ ਸਾਲੇ ਸਿਆਪੇ ਖੜੇ ਹੋ ਜਾਂਦੇ।
ਆ ਦਾਗ ਪਏ ਵੇ ਆ।
ਦਾਗ ਪਏ ਵੇ। ਪਹਿਲਾਂ ਪਹਿਲਾਂ ਜਦ ਮੰਨ ਲਓ ਵੀ ਅਸੀਂ ਆਪਣੀ ਸੋਝੀ ਸੰਭਾਲੀ ਆ, ਸਾਡੇ ਮਕਾਨ ਕੱਚੇ ਹੁੰਦੇ ਸੀ, ਸਮਝ ਲਓ ਵੀ ਉਹ ਤੋਂ ਬਾਅਦ ਹੌਲੀ ਹੌਲੀ ਫਰਸ਼ ਜੁੜਿਆ ਜਾਂ ਲੱਲਾ ਭੱਬਾ ਜੋ ਵੀ ਹੋਇਆ।
ਉਹਨਾਂ ਨੂੰ ਵੀ ਲਿਪਣਾ ਪੈਂਦਾ ਤਾ।
ਲਿਪਣਾ ਹਫ਼ਤੇ ਚ ਇੱਕ ਵਾਰ ਲਿਪਦੇ ਤੇ ਉਹਨਾਂ ਨੂੰ।
ਲਿਪਦੇ ਤਾਂ ਸੀ।
ਰੋਜ਼ ਥੋੜਾ ਲਿਪਦੇ।
ਫਿਰ ਹੁਣ ਜਿਹੜਾ ਚਿੱਟਾ ਫਰਸ਼ ਹੈ ਤੇ ਤਾਂ ਰੋਜ਼ ਪੋਚਾ।
ਇਹ ਤਾਂ ਸਾਲਾ ਸਿਆਪਾ ਹੋ ਗਿਆ। ਜੇ ਗਿੱਲਾ ਹੈ ਤਾਂ ਐਂ ਤਿਲਕ ਕੇ ਗਿਰ ਗਿਆ ਜੀ, ਕਿਸੇ ਦਾ ਚੂਲਾ ਹਿੱਲ ਗਿਆ, ਪਰ ਹਲਾਵੇ ਨਾ ਰੱਬ ਕਿਸੇ
ਜੇ ਹੁਣ ਹਫ਼ਤੇ ਬਾਅਦ ਲਿਪਦੇ ਆ, ਫਿਰ ਤੇਰੇ ਵਰਗੇ ਦੀ ਮਿੰਨਤਾਂ ਕਰੀ ਜਾਣੀਆਂ ਤੀਆਂ, ਮਿੱਟੀ ਲਿਆ ਦੇ, ਮਿੱਟੀ ਲਿਆ ਦੇ।
ਉਹ ਤਾਂ ਫਿਰ ਜਦ ਮਕਾਨ ਹੀ ਕੱਚਾ ਹੁੰਦਾ, ਫਿਰ ਤਾਂ ਉੱਥੇ ਜਿੱਥੇ ਮਰਜ਼ੀ ਟੋਆ ਮਾਰ ਕੇ ਮਿੱਟੀ ਪੱਟੀ ਜਾਂਦੇ।
ਲੈ ਲਓ।
ਹਾਂ।
ਉੱਥੇ ਤੇ ਪੱਕਿਆ ਦਾ ਹੈ ਨਹੀਂ ਤਾਂ ਵੀ ਲਿਪਣ ਲੱਗਦੇ, ਚੁੱਕਣੇ ਮਿੱਟੀ ਲਿਆਉਣੀ ਪੈਂਦੀ।
ਹਾਂ, ਗੋਹੇ ਦਾ ਵਿੱਚ ਲਾ ਕੇ।
ਉਹ ਵੀ ਵਿਚਾਰੇ, ਉਹ ਵੀ ਬੰਦੇ ਆਉਂਦੇ ਹੁੰਦੇ ਤੇ, ਲਾਲ ਮਿੱਟੀ ਲੈ ਲਓ ਭਾਈ, ਲਾਲ ਮਿੱਟੀ।
ਹੁਣ ਨਹੀਂ ਆਉਂਦੇ।
ਇਹਨਾਂ ਨੇ ਕਰਤਾ ਕੰਮ ਖਤਮ ਉਹ।
ਨਹੀਂ, ਬਹੁਤ ਘਟ ਗਏ।
ਰਹਿੰਦਾ ਖੂੰਹਦਾ ਗੈਸਾਂ ਨੇ ਕੰਮ ਖਤਮ ਕਰਤਾ, ਜਿਹੜੇ ਉਹ ਗੈਸ ਸਿਲੰਡਰ ਪਿਆ ਉਹ ਸਾਹਮਣੇ।
ਚੁੱਲ੍ਹੇ ਨੂੰ ਪੋਚਾ ਲੱਗਦਾ ਤਾ ਨਾ ਉਹਦੇ ਕਰਕੇ।
ਅਸੀਂ ਤਾਂ ਲੁਕੋ ਕੇ ਰੱਖੀ ਤਾਂ ਹੀ ਲਾਲ।
ਇੱਕ ਹੋਰ ਚੱਕਰ।
ਬਾਕੀ ਇੱਕ ਫਾਇਦਾ ਹੋ ਗਿਆ, ਇਹ ਵੀ ਉਹ ਝਾੜੂ ਮੈਂ ਇੱਧਰ ਨੂੰ ਇਸ਼ਾਰਾ ਕਰਦਾ ਝਾੜੂ ਨਾਲ, ਇਹ ਵੀ ਲਾਲ ਮਿੱਟੀ ਖਾਂਦੇ ਤੇ ਚੁੱਲ੍ਹੇ ਨਾਲ ਤੇ ਤੋੜ ਤੋੜ ਕੇ, ਤੂੰ ਵੀ ਖਾਂਦੀ ਸੀ।
ਮੈਂ ਲਾਲ ਮਿੱਟੀ ਨਹੀਂ ਕਦੇ ਖਾਧੀ।
ਹਾਂ, ਕਾਹਤੇ ਨਹੀਂ ਖਾਧੀ?
ਮੈਂ ਸਲੇਟੀ ਖਾਧੀ ਆ। ਹਾਂ, ਝਾੜੂ ਨਹੀਂ ਦਿਖਾਈਦਾ ਹੁੰਦਾ, ਝਾੜੂ ਲਾਈਦਾ।
ਨਹੀਂ, ਮੇਰੀ ਗੱਲ ਸੁਣੋ, ਹੁਣ ਨਾ ਲਾਲ ਮਿੱਟੀ ਕਿਵੇਂ
ਚੱਪਲਾਂ ਚੱਕ ਕੇ ਸਟੈਂਡ ਤੇ ਰੱਖੀ ਦੀਆਂ।
ਜਿਵੇਂ ਉਹ ਭਾਈ ਹੈ ਨਹੀਂ ਆਪਣਾ ਉਹ ਲੈ ਕੇ ਆਹ ਆਪਣੇ ਗਧੇ ਗੁਧੇ ਜਿਹੇ ਹੁੰਦੇ ਤੇ ਜਿਹੜੇ ਵਿੱਕੀ,
ਝਾੜ ਕੇ। ਦਿਖਦੀ ਆ ਮਿੱਟੀ ਲੱਗੀ।
ਉਹ ਪਹਿਲਾਂ ਉੱਧਰ ਗੱਲ ਚੱਲਦੀ, ਉਹ ਤਾਂ ਪੂਰੀ ਹੋ ਲੈਣ ਦੇ। ਹਾਂ ਹਾਂਜੀ।
ਜਿਹੜੇ ਖੱਚਰ ਜਿਹੇ ਹੁੰਦੇ ਤੇ ਉਹਨਾਂ ਪਰ ਲਿਆਉਂਦੇ ਹੁੰਦੇ ਤੇ ਲਾਲ ਮਿੱਟੀ।
ਹਾਂ ਹਾਂ,
ਉਹ ਖੱਚਰ ਵਾਲਾ ਭਾਈ ਹੁਣ ਸਾਈਕਲ ਪਰ ਆਉਂਦਾ ਹੈ, ਉਹ ਵੀ ਕਿਤੇ ਸਾਲ ਦਸਾਲੀ ਇੱਕ ਵਾਰ ਦਿਖਦਾ।
ਖੱਚਰ ਦਾ ਖਰਚਾ ਵੱਧ ਹੈ, ਸਾਈਕਲ ਦਾ ਕੋਈ ਖਰਚਾ ਨਹੀਂ।
ਹਾਂ ਹਾਂ, ਇਹ ਤਾਂ ਹੂੰ,
ਨਾਲੇ ਇੱਕ ਗੱਲ ਹੈਗੀ ਆ, ਸਾਈਕਲ ਚਲਾਊਗਾ ਉਹਦਾ ਸਰੀਰ ਫਿੱਟ ਰਹੂਗਾ। ਅੱਗੇ ਤਾਂ ਹੁੰਦਾ ਤਾਂ ਉਹਦੀ ਦਿਹਾੜੀ 'ਚ ਜੇ ਉਹ ਕੁਆਂਟਲ ਮਿੱਟੀ ਪਾ ਲਿਆ ਤਾਂ ਉਹਦੀ ਵਿਕ ਜਾਂਦੀ ਸੀ।
ਹਾਂ
ਹੈਂ ਹੈਂ, ਜੇ ਤਾਂ ਉਹਨਾਂ ਨੂੰ ਕੋਈ ਬੰਦਾ ਮਿਲ ਗਿਆ ਫਿਰ ਘਰ ਦਾ ਵਿੱਚ, ਫਿਰ ਉਹਨਾਂ ਨੇ ਪੈਸਿਆਂ 'ਚ ਕਿੱਲੋ ਦੱਸ ਦੇਣੀ ਵੀ ਇੰਨੇ ਪੈਸਿਆਂ 'ਚ।
ਹਾਂ, ਇਹ ਤਾਂ ਹੈ।
ਜੇ ਮਿਲ ਗਈ ਜਨਾਨੀ, ਫਿਰ ਉਹਨਾਂ ਨੇ ਕਹਿਣਾ ਜੀ ਜਿੰਨੇ ਕਿੱਲੋ ਤੁਸੀਂ ਮਿੱਟੀ ਲੈਣੀ ਆ ਉਨੇ ਕਿੱਲੋ ਸਾਨੂੰ ਕਣਕ ਦੇ ਦਿਓ।
ਹੂੰ,
ਪਰ ਉਹ ਜਨਾਨੀਆਂ ਉਹਨਾਂ ਨੂੰ ਐਸਟੀਮੇਟ ਲਾਉਂਦੀ ਨਹੀਂ ਸੀ ਵੀ ਮਿੱਟੀ ਮਹਿੰਗੀ ਪੈ ਗਈ ਕਿ ਕਣਕ ਸਸਤੀ ਲੱਗ ਗਈ, ਜਾਂ ਕਣਕ ਮਹਿੰਗੀ ਹੈ ਜਾਂ ਮਿੱਟੀ।
ਹਰੇਕ ਗੱਲ ਜਨਾਨੀਆਂ ਤੇ ਆ ਕੇ ਖੜਦੀ ਆ।
ਦੇਖ ਲੈ ਹੈ ਪਾਗਲ,
ਤੁਹਾਨੂੰ ਪਤਾ ਵੀ ਆ, ਤੁਹਾਨੂੰ ਨੌਲੇਜ ਨਹੀਂ ਹੈਗੀ ਇਹਨਾਂ
ਉਹ ਨਾ ਦੰਦੇ ਤੇ ਨਾ ਇੱਕ ਨਹੀਂ
ਉਹ ਗੱਲ ਨਹੀਂ ਹੈਗੀ,
ਚੀਜ਼ਾਂ ਦੀ।
ਲੈ ਲਓ।
ਹਾਂ,
ਓਹੋ,
ਐਨੀ ਵੀ ਗੱਲ ਨਹੀਂ ਹੈਗੀ।
ਬੜਾ ਆਇਆ ਫੁਕਰਾ।
ਹਾਂ,
ਫੁਕਰੇ ਦੀ ਗੱਲ ਨਹੀਂ, ਕਣਕ ਵੱਟੇ ਮਿੱਟੀ ਦਿੰਦਾ ਤਾ, ਕਣਕ ਵੱਟੇ ਮਿੱਟੀ ਲੈ ਕੇ ਜਾਂਦਾ ਤਾ
ਪਤਾ ਹੈ ਨਹੀਂ।
100 ਦੀ ਵੀ ਮਣ ਲੈ ਲੈਂਦੇ ਤੇ ਅਸੀਂ
100 ਦੇ।
ਹਾਂ
ਪੈਸੇ, ਹਾਂ, 100 ਰੁਪਈਆ ਦੇ ਕੇ ਮਣ ਲੈ ਲੈਂਦੇ ਤੇ ਕਣਕ ਵੱਟੇ ਵੀ ਲੈ ਲੈਂਦੇ ਤੇ ਪੈਸੇ ਵੀ ਲੈ ਲੈਂਦੇ।
ਮੈਂ ਜਿਹੜੀ ਗੱਲ ਕਹਿੰਦਾ ਉਹ ਤਾਂ ਆਇਓ ਕਹਿੰਦੇ ਤੇ ਵੀ ਬਸ ਵੀ ਗੱਲ ਤਾਂ ਕਣਕ ਵੱਟੇ ਦੀ ਗੱਲ ਕਰਦਾ ਮੈਂ।
ਗਾਹਾਂ ਅਸੀਂ ਚੱਕ ਕੇ ਫਿਰ ਢੋਲ ਦੇ ਦਿੰਦੇ ਤੇ ਉਹਨੂੰ। ਜਨਾਨੀਆਂ ਦਾ ਸੂਟ ਛੱਡੇ ਆਉਂਦੀਆਂ 100 ਰੁਪਈਏ ਪਈ ਵੀ 100 ਰੁਪਈਆ ਨਹੀਂ ਘਟਾਇਆ, ਤੂੰ ਮਿੱਟੀ ਦੀ ਗੱਲ ਕਰਦਾ।
ਆਏ ਬੱਲੇ, ਜਿਹੜੀਆਂ ਫੋਨ ਕਰਕੇ ਕਹਿ ਸਕਦੀਆਂ ਮਾੜਾ ਜਿਹਾ 50,000 ਰੁਪਏ, ਉਹ 100 ਰੁਪਏ ਪਿੱਛੇ ਸੂਟ ਛੱਡ ਦੂੰਗੀਆਂ ਉਹ।
ਹਾਂ, ਬੱਲੇ।
ਉਹ ਬਸ ਕਰ ਮਾੜਾ ਜਿਹਾ 50,000 ਪਾਉ
ਜਦ ਹੈਗੀ ਸ਼ਾਪਿੰਗ ਦੀ, ਸ਼ਾਪਿੰਗ ਤੇ
ਚੱਲ
ਜਦ ਤਾਂ ਵਿਆਹ ਵੀ ਕਰਤੀ
ਖਰਚਾ ਹੁੰਦਾ ਹੈ, ਕੱਲੇ ਸੂਟਾਂ ਤੇ ਨਹੀਂ ਸੀ 50,000 ਲੱਗਿਆ ਹੈ।
ਲੈ ਆਹ
ਤੇਰੇ ਵੀ ਆਉਂਦਾ ਹੋਣਾ ਸ਼ਾਇਦ।
ਤਾਂ ਉਹ ਜਿਹੜਾ ਵਿੱਚੋਂ ਖਾਂਦੇ ਦੇ ਉੱਤੇ
ਕੀ ਖਾਂਦੇ ਤੇ? ਹੈਂ, ਕਿਆ ਖਾਂਦੇ ਤੇ?
ਉਹ ਹਟ ਜਾ, ਉੱਥੇ ਹੈਗਾ ਜੀ, ਜਦ ਉੱਥੇ ਵੜਦੇ ਨਾ, ਜਿਹੜੀ ਕਿਹੜੀ ਮਾਰਕੀਟ ਆ, ਅਮਰਦਾਸ, ਅਮਰਦਾਸ ਕਿਆ ਨਾਮ ਮਾਰਕੀਟ ਦਾ ਨਾਂ ਹੁਣ ਮੇਰੇ ਦਿਮਾਗ 'ਚ ਨਹੀਂ ਆਉਂਦਾ।
ਕਿਆ ਖਾਂਦੇ ਤੇ? ਮੈਨੂੰ ਖੰਨੇ ਦੀਆਂ ਮਾਰਕੀਟਾਂ ਦੇ ਨਾਂ ਨਹੀਂ ਪਤਾ।
ਉੱਥੇ ਜਦ ਵੜਦੇ ਜੀ, ਜਿਹੜੀ ਪਾਰਕਿੰਗ ਦੇ ਨਾਲ ਇੱਧਰ ਨੂੰ ਮੁੜਦੇ ਨਾ ਜਾ ਕੇ ਆਏ ਆਏ, ਇੱਕ ਸਾਹਮਣੇ ਸਵੀਟ ਸ਼ਾਪ ਜੀ ਹੈ, ਉਹਨਾਂ ਦੀਆਂ ਟਿੱਕੀਆਂ ਪਰ ਉਹ ਬੱਲੇ ਐ ਦੂਰ ਤੇ ਲਾਲਾ ਪਹਿਲੀ ਦੀਦੀ ਇਹਨੇ ਜਦੋਂ ਕਹਿਣਾ ਦੀਦੀ ਜਾਣ ਲੱਗੇ, ਜਾਣ ਲੱਗੇ ਆਪਾਂ ਇੱਥੇ ਨਾ ਟਿੱਕੀਆਂ ਖਾ ਕੇ ਜਾਉਂਗੇ।
ਕਦ ਕਿਹਾ ਮੈਂ? ਸੁਣੋ, ਜਦ ਨਾ ਸ਼ਾਪਿੰਗ ਸਾਰੀ ਕਰਕੇ ਤੁਸੀਂ ਖਾਣ ਬੈਠੇ, ਮੈਂ ਰੀਤ ਨੂੰ ਉੱਥੇ ਬਾਥਰੂਮ ਲੈ ਕੇ ਗਈ ਆ, ਪੂਰਾ ਭੰਬੜ ਮੱਚਿਆ ਵੇ ਤੇ ਭੰਬੜ।
ਹੂੰ,
ਪਾਪੜ ਮੈਂ ਤਲਿਆ ਹੋਇਆ ਤੁਹਾਨੂੰ ਕਹਿੰਦਾ ਵੀ ਖਾਣਾ ਨਹੀਂ, ਫਾਸਟ ਫੂਡ ਕੋਈ ਨਹੀਂ ਖਾਣਾ, ਉਹਨੇ ਹੀ ਤੁਸੀਂ ਖਾਣਾ।
ਫਿਰ ਹਿੱਲਿਆ ਵੀ ਕੌਣ ਹੈ ਜ਼ਿਆਦਾ? ਜ਼ਿਆਦਾ ਕੌਣ ਹਿੱਲਿਆ ਵਿਆਹ 'ਚ?
ਬਸ ਕਰਿਆ ਹੈ, ਸਭ ਜਾਣਦੇ ਨੇ।
ਅਸੀਂ ਤਾਂ ਹਿੱਲੇ ਨਹੀਂ, ਨਾਲੇ ਖਾਧਾ ਵੀ ਆ।
ਵਿਆਹ 'ਚ ਤਾਂ ਮੈਂ ਤਾਂ ਵਿਆਹ 'ਚ ਤਾਂ ਹਿੱਲੇ ਹੀ, ਵਿਆਹ ਤੋਂ ਬਾਅਦ ਹਿੱਲਿਆ ਮੈਂ, ਪਹਿਲਾਂ ਥੋੜਾ ਹਿੱਲਿਆ।
ਤੁਸੀਂ ਹਿੱਲਦੇ ਤੇ ਐ ਵਿਆਹ ਤੋਂ ਬਾਅਦ ਫਿਰ ਖਾਣਾ ਛੱਡਿਆ ਤਾਂ ਨਾ, ਖਾਣਾ ਛੱਡਿਆ ਤਾਂ ਨਾ।
ਹਾਂ ਅੱਛਾ, ਜਿਹੜੀ ਉਹ ਫਾਸਟ ਫੂਡ ਬਹੁਤ ਵਧੀਆ ਰਹਿੰਦਾ ਪਹਿਲਾਂ।
ਹਾਂ, ਲੱਗਦਾ ਉਹ ਸਰੀਰ ਨੂੰ।
ਇੰਨਾ ਫਿਕਰ ਕਰਦੀ ਮੇਰੀ ਘਰ ਵਾਲੀ ਮੇਰੇ ਬਾਰੇ ਮੈਨੂੰ।
ਹਾਂ, ਆ ਚੱਪਲਾਂ ਚੱਕ ਕੇ ਸਟੈਂਡ 'ਚ ਰੱਖੀ ਦੀਆਂ।
ਤੂੰ ਇੰਨਾ ਕਾ ਤਾਂ ਹੱਥ ਲਾ ਲਾ।
ਮੈਂ ਨਹੀਂ ਕੁਝ ਲਾਉਣਾ, ਕੰਮ ਕਰਾਉਣਾ ਅੱਜ।
ਚੁੱਪ ਮੋਰੂ
ਸਾਗ ਮੈਂ ਨਹੀਂ ਖਾਣਾ। ਅਸੀਂ ਨਾਲ ਕਿਸੇ ਟੱਬਰ ਨੇ ਨਹੀਂ ਸਾਗ ਖਾਣਾ, ਨਾ ਬਾਈ ਨੇ ਖਾਣਾ, ਨਾ ਦੀਦੀ ਨੇ ਖਾਣਾ, ਨਾ ਮੈਂ ਖਾਣਾ।
ਦੋਹਾਂ ਹੀ ਬਿਮਾਰ ਆ ਅੱਜ ਤਾਂ।
ਮੈਤੇ ਕਰਾਉਣਾ ਕੁਛ, ਚੱਪਲ ਚੱਕ ਲੈ।
ਝਾੜੂ ਪੋਚੇ ਲਾਓ।
ਚੱਪਲ ਚੱਕ ਲੈ।
ਚੱਪ ਅੱਛਾ।
ਚੱਕ ਲੈ ਚੱਪਲ।
ਚੱਕ ਲੈ ਸੰਦੀਪ, ਚੱਕ ਲੈ, ਤੈਨੂੰ ਆਪ ਕਹਿੰਦਾ।
ਤੈਨੂੰ ਕਹਿੰਦਾ ਚੱਪਲ ਚੱਕ ਲੈ।
ਚੱਕ ਦੇ ਸੰਦੀਪ।
ਚੱਕ ਕੇ ਕਿੱਥੇ ਰੱਖਣੀ ਆ?
ਆਪਣੇ ਮਾਰ ਲਾ ਦੋ ਤਿੰਨ ਗਿੱਚੀ ਚ, ਅਕਲ ਆ ਜੂਗੀ।
ਕਿਉਂ ਮੈਂ ਕਾਹਤੇ ਮਾਰਾਂ?
ਹੁਣ ਤੂੰ ਪੁੱਛਦੀ ਦੀ ਨਾਲੇ ਮੈਨੂੰ ਪੁੱਛਦੀ ਹੈ ਨਾ, ਮੈਂ ਤੈਨੂੰ ਦੱਸਤਾ, ਤੂੰ ਜੇ ਇੰਨੀ ਮੇਰਾ ਕਹਿਣਾ ਮੰਨਦੀ, ਪਹਿਲੀ ਚੱਕ ਲੈਂਦੀ।
ਦੋ ਗੱਲਾਂ 'ਚ ਗੱਲ ਹੁੰਦੀ ਹੈ, ਚੱਪਲ ਤੂੰ ਰਹਿਣ ਦੇ, ਪਈ ਰਹਿਣ ਦੇ ਇਹਨੂੰ।
ਇਹਦੇ ਨਾਲ ਦੀ ਇੱਕ ਚੱਪਲ ਉਹ ਪਈ ਹੈ।
ਚੱਕੋ।
ਲੈ ਚੱਕਤੀ।
ਆ ਕਰਾ ਲਓ ਜੀ ਕੰਮ। ਦੇਖਣ ਅੱਜ ਅਸੀਂ ਕੰਮ ਕਰਦੇ।
ਆ ਲਓ ਫੜੋ ਘੋੜਾ, ਤੁਸੀਂ ਘੋੜਾ ਫੜ ਲਓ।
ਚੱਕ ਘੋੜਾ।
ਚੱਕ ਲਾ।
ਚੰਗੀ ਤਰ੍ਹਾਂ ਝਾੜੂ ਲਾ ਕੇ ਪੋਚੇ ਲਾ ਦਿਓ।
ਉਹਦਾ ਮੈਂ ਲਾ ਹੀ ਦੇਣਾ ਜੇ ਮੈਂ ਲੱਗੇ ਗਿਆ, ਤੁਹਾਡੇ ਵਾਂਗ ਫਾਹਾ ਨਹੀਂ ਵੱਢੂੰਗਾ ਮੈਂ।
ਲੈ ਲਓ।
ਬੱਲੇ ਦੇਖ।
ਬੈੱਡਾਂ ਦੇ ਥੱਲੇ ਤੇ ਵੀ ਕੱਢ ਕੇ ਲਿਆ ਮੈਂ ਬਾਲ।
ਆ ਦੇਖੋ ਆ ਮਿੱਟੀ, ਆ ਮਿੱਟੀ।
ਬਾਲ। ਬਾਲ ਤੱਕ ਵੀ ਬੈੱਡਾਂ ਦੇ ਥੱਲੇ ਪਤਾ ਫਿਰ ਜਿਹੜਾ ਤੁਸੀਂ ਬਸ ਕਰਨਾ ਤੇ ਉੱਪਰ ਉੱਪਰ ਦੇ ਪੋਚਾ ਲਾ ਕੇ ਪਰੇ ਕਰਨਾ।
ਆ ਰਹਿ ਗਿਆ ਪਿੱਛੇ।
ਇੰਨਾ ਨਹੀਂ ਮੈਂ ਤੇ ਉਹ ਉਹਦੇ ਟੈਨਸ਼ਨ ਲੈਣੀ ਜਿੰਨੀ ਤੂੰ ਮੈਨੂੰ ਕਹਿਣੀ ਹੈ।
ਸਰੀਰ ਨਹੀਂ ਚੱਲਦਾ ਵਿੱਕੀ ਅੱਜ ਸਾਡਾ।
ਉਹ ਤਾਂ ਮੈਨੂੰ ਪਤਾ ਮੈਂ ਕਾਹਤੇ ਲੱਗਿਆ ਵਾ ਕਰਨ, ਜੇ ਤੁਹਾਡਾ ਸਰੀਰ ਨਹੀਂ ਚੱਲਦਾ ਤਾਂ ਹੀ ਲੱਗਿਆ ਵਾ ਕਰਨ।
ਬਸ ਆ ਕਰਕੇ, ਸਾਗ ਕਰਕੇ।
ਹਾਂ, ਤੁਹਾਨੂੰ ਭੁਲੇਖਾ ਰਹਿਣ ਦਿਓ ਬਣਾਉਣ ਨੂੰ। ਮੈਂ ਜਾਣ ਕੇ ਕਹਿ ਕੇ ਆਉਂਦਾ ਭੈਣੀ ਦੋ ਤਿੰਨ ਜਨਾਨੀਆਂ ਨੂੰ ਵੀ ਐਂ ਕਰੋ, ਉੱਥੇ ਸਾਗ ਹੋਇਆ ਵਾ ਤੋੜ ਲਿਆਓ।
ਕਾਹਤੇ?
ਹਾਂ, ਕਹਿ ਕੇ ਆਉਂਦਾ ਮੈਂ ਜਾ ਕੇ।
ਅਸੀਂ ਤੋੜ ਕੇ ਰੱਖ ਲੈਣਾ, ਅੱਜ ਕੱਲ੍ਹ ਨੂੰ ਬਣਾਉਂਗੇ।
ਹਾਂ। ਸੁਕਾ ਲਿਓ ਸਾਗ। ਭਾਕਸੀ ਚਾਚਾ ਦਾ ਸਾਗ ਟੁੱਕ ਕੇ ਸੁਕਾ ਲੈਂਦਾ ਹੈ।
ਆਪਾਂ ਵੀ ਸੁਕਾਈਏ ਇਸ ਵਾਰ।
ਹੂੰ।
ਸੁਕਾਉਣ ਤੋਂ ਬਾਅਦ ਨਾ ਆਫ ਸੀਜ਼ਨ ਦੇ ਵਿੱਚ ਜਾਂ ਉਹਦਾ ਦਿਲ ਕਰਦਾ ਹੈ, ਉਹ ਬਣਾ ਕੇ ਖਾ ਲੈਂਦਾ, ਪਰ ਕਹਿੰਦਾ ਉਹ ਟੇਸਟ ਨਹੀਂ ਹੁੰਦਾ ਹੈਗਾ ਕਿ ਉਹਦੇ ਵਿੱਚ ਤੇ ਉਹ ਜਿਹੜਾ ਪਾਣੀ ਦਾ ਅੜਕ ਜਾ ਖਤਮ ਹੋ ਜਾਂਦਾ।
ਨਹੀਂ, ਫਿਰ ਗੋਭੀ ਦੇ ਪੱਤੇ ਪੈ ਜਾਂਦੇ ਆ ਵਿੱਚ ਗੋਭੀ।
ਉਹ ਤਾਂ ਪੈਂਦਾ ਤਾਂ ਬਥੇਰਾ
ਬਥੇਰਾ ਕੁਛ ਪੈ ਜਾਂਦਾ ਹੈ।
ਪਰ ਉਹ ਐ ਨਹੀਂ ਬਣਦਾ ਸੁੱਕਿਆ ਹੋਇਆ ਵਧੀਆ।
ਕੁਛ ਆ, ਜਿਹੜੀ ਮੈਂ ਉਹ ਗੱਲ ਕਰਦਾ। ਉਹਨੇ ਤਾਂ ਸਾਗ ਦੇ ਵਿੱਚ ਆ ਮੇਥੇ ਵੀ ਤੋੜ ਕੇ ਸੁਕਾ ਲਈ, ਮੇਥੀ ਵੀ ਤੋੜ ਕੇ ਸੁਕਾ ਲੈਣੀ, ਆ ਧਨੀਆ, ਸਾਰਾ ਕੁਛ ਜਿਹੜਾ ਐਕਸਟਰਾ ਹੋ ਜਾਂਦਾ, ਕਹਿਣ ਦਾ ਭਾਵ।
ਪਾਣੀ ਦਾ। ਧਨੀਆ। ਸੋਏ। ਨਹੀਂ, ਉਹ ਹੁਣ ਵੀ ਸੁਕਾ ਲੈਂਦੇ ਆ, ਉਹ ਇਹੋ ਜਿਹੀ ਗੱਲ ਨਹੀਂ।
ਸੁਕਾਈਏ ਆਪਾਂ ਵੀ।
ਵੀ ਇੱਕ ਪਾਣੀ ਦਾ।
ਸਾਗ ਤੋੜਨ ਪਿੱਛੇ ਤਾਂ ਐਡੀ ਗਰਾਰੀ ਫਸਾਈ ਵੀ ਅੱਜ।
ਸਾਗ ਤੋੜਨ ਦੇ ਪਿੱਛੇ ਨਹੀਂ, ਸਾਗ ਤੋੜ ਕੇ ਲੈ ਆਉਣਾ, ਕੱਲ ਨੂੰ ਬਣਾਉਣਾ, ਆਹ ਗਰਾਰੀ ਹੈ।
ਉਹ ਮੇਰੇ ਕਿਨੀ ਤੇ ਤਾਂ 4 ਦਿਨ ਰੱਖ ਕੇ ਬਣਾ ਲਿਓ ਸਾਲੇ ਨੂੰ।
ਵਿੱਕੀ, ਸਾਡਾ ਸਰੀਰ ਨਹੀਂ ਚੱਲਦਾ।
ਹਾਏ ਰੱਬਾ।
ਦੇਖ ਲੈ, ਐਸੀ ਜਨਾਨੀ ਨਾ ਆ ਚੱਪਲਾਂ ਸਲੀ ਨੇ ਚੱਕੀ ਨਹੀਂ ਮੇਰੇ ਤੇ ਕਾਹਨੂੰ ਕਹਾਉਣ ਲੱਗੇ ਕਦੋਂ।
ਹਾਂ, ਐ ਤੁਹਾਨੂੰ ਗੁੱਸਾ ਚੜਦਾ ਹੁੰਦਾ ਆ।
ਹਾਂ ਹਾਂ,
ਸਟੈਂਡ ਬਣਾਇਆ ਰੱਬ ਨੇ, ਸਟੈਂਡ।
ਆਪਾਂ ਰੱਖਿਓ ਨਾ ਰੱਖਿਓ, ਜਿਹੜਾ ਮੇਰਾ ਕੰਮ ਮੈਂ ਕਰ ਲੈਣਾ ਉਹ।
ਲੈ ਇੱਧਰ ਵੀ ਲੈ ਕੇ ਆਉਣਾ ਕੂੜਾ, ਰਸੋਈ ਚੋਂ ਵੀ ਲੈਣਾ।
ਤੁਸੀਂ ਨਾ।
ਹਾਂ, ਸਾਗ ਖਾਣਾ ਸੌਖਾ ਪਿਆ।
ਸਵਾਰ ਕੇ ਮਾਰ ਲੈ।
ਸੌਖਾ ਪਿਆ, ਬਹੁਤ ਸੌਖਾ।
ਆ ਦੇ ਕਿੱਕਣਾ ਦੇਖੀ, ਮੂਰੇ ਮੂਰੇ ਤੇ ਕਰਦਾ ਲੈ।
ਦੇਖਾ।
ਲੈ ਆ ਕਰਦਾ ਮੂਹਰੇ ਮੂਹਰੇ ਤੇ ਗੱਲਾਂ।
ਪਹਿਲਾਂ ਪਿੱਛੇ ਤੇ ਕੂੜਾ ਲੈ ਕੇ ਆਉਣਾ, ਪਿੱਛੇ ਤੇ।
ਮੈਂ ਜਿੱਥੇ ਤੇ ਮਰਜ਼ੀ ਲਿਆਵਾਂ, ਤੈਨੂੰ ਦੱਸ ਕਿਆ ਲੈਣਾ ਤੇਰਾ ਜਦ ਰਸੋਈ ਚ ਮੈਨੂੰ ਲੱਭ ਕੇ ਦਿਖਾ ਦੀ ਹੁਣ।
ਆ ਕਰਦ ਆ ਕਰਦ ਆਟਾ ਜੰਮਿਆ ਵਿਆ, ਕਰਦ ਫਿਰੂਗੀ ਉਹਦੇ ਪਰ।
ਉਹ ਫੇਰ ਤੋਂ ਫਿਰ ਤੁਸੀਂ ਮੈਂ ਫੇਰਨੀ ਹੈ ਜਾਂ ਆਟਾ ਫੇਰਿਆ ਵਾ ਆਟਾ।
ਪੋਚਾ ਲਾਉਣਾ ਸੌਖਾ ਰਹੂਗਾ। ਹਟੋ ਹਟੋ।
ਹਟ ਜਾ ਲੈ।
ਆ ਦੇ।
ਮੈਂ ਜਦ ਤੁਸੀਂ ਝਾੜੂ ਲਾਉਂਦੇ ਹੁੰਦੇ ਜਦ ਤਾਂ ਤੁਹਾਡੇ ਹੱਥ 'ਚ ਮੈਂ ਕਰਦ ਦੇਖੀ ਨਹੀਂ ਹੈਗੀ ਕਦੇ ਵੀ ਥੱਲੇ ਆ, ਵੀ ਥੱਲੇ ਆਹ ਕੁਛ ਜੰਮ ਗਿਆ ਜਾਂ ਉਹ ਜੰਮ ਗਿਆ ਥੱਲੇ।
ਕਿਉਂ ਮੇਰੇ ਹੱਥ 'ਚ ਕਰ ਹੁੰਦੀ ਆ। ਹਾਂ, ਆ ਦੇਖੋ ਉਧਰ।
ਅੱਜ ਸਾਲਾ ਸਾਰਾ ਕੁਛ ਜੰਮਿਆ ਹੋਇਆ ਦਿਖਦਾ ਤੁਹਾਨੂੰ।
ਆ ਪਿੱਛੇ ਦਾ ਤਾਂ ਕੱਢ ਲਿਆ ਪਿੱਛੇ ਦਾ ਕੂੜਾ ਹੈਗਾ।
ਹਾਂ, ਪਿੱਛੇ ਉੱਥੇ ਕੋਈ ਗਿਆ ਬਾਹਰ ਰਹਿਣ ਦੇ ਜੀ।
ਲੈ ਲੈ, ਮੈਂ ਕੱਢ ਕੇ ਲਿਆਈ। ਹਾਂ, ਆ ਗੰਦਾ
ਲੈ ਕੱਢ ਕੇ ਦੇ ਦੇ। ਆਹ ਗੰਦਾ ਆ ਕਿਆ, ਗੰਦੇ ਦਾ ਕਿਆ ਮਤਲਬ ਹੈ ਇਹਦੇ ਚ ਬਈ?
ਅੰਬਰ ਜਾ ਕੇ ਤੇਰਾ ਠੀਕ ਆ। ਹਾਂ, ਆ ਕੂੜਾ ਹੀ ਆ।
ਦੇਖੀ ਜ਼ਿਆਦਾ ਹੀ ਹੈ ਥੋੜਾ ਜਿਹਾ।
ਚੱਕ ਚੱਕ ਕੇ ਚੀਜ਼ ਸਿੰਬਰ ਹੋਊਗੀ।
ਸਾਨੂੰ ਤਾਂ ਚਲੋ ਬਣਨੇ ਪਰੌਂਠੇ
ਪੱਕੀਆਂ ਤਾਂ ਪਈਆਂ ਏ।
ਪੱਕੇ ਪਏ ਆ ਗਲੇ, ਖਾਣੇ ਆ ਪਰੌਂਠੇ।
ਇਹਨਾਂ ਦੇ ਪਰ।
ਆਟੋ ਕਰਤਾ ਬੜਿਆ।
ਹਾਂ, ਤੁਸੀਂ ਇੱਥੇ ਕਰ ਲਓ ਜੀ। ਆਹ ਕੰਮ ਕਰਾਉਣਾ ਤਾਂ ਇਹਨਾਂ ਦਾ ਇਹ ਵੀ ਵਿੱਚੇ ਰਹਿ ਗਿਆ ਪ੍ਰੋਜੈਕਟ।
ਉਹੀ
ਇਹਦੇ ਵਿੱਚ ਨਾ ਉਬਲਿਆ ਵਾ ਕੁਛ ਨਾ।
ਨਾ।
ਇਹ ਤੇਰੇ ਵੀਰ ਜੀ ਦੇ ਕੰਮ ਆ, ਅਸੀਂ ਤਾਂ ਨਹੀਂ ਇੰਨਾ ਵਾਲਦੇ।
ਹਾਂ, ਅਸੀਂ ਤਾਂ ਡੱਬੇ ਹੀ ਜਾਲਦੇ ਆ, ਅਸੀਂ ਉਬਾਲਦੇ ਨਹੀਂ ਕੁਛ ਵੀ।
ਕੱਲ ਵੀਰ ਜੀ ਨੇ ਚਾਹ ਬਣਾਈ ਸੀ।
ਹੈਂ, ਉਹ ਕਦੇ ਦੁੱਧ ਵਾਲਤਾ, ਚਾਹ ਦੇਖ ਲੈ।
ਡੱਬੇ ਵੀ ਤੁਸੀਂ ਉਹ ਜਾਲਦੇ ਹੀ ਜ਼ਿਆਦਾ।
ਚਾਹ ਚਾਹ ਪੱਕੀ ਪਈ ਸੀ।
ਹਾਂ,
ਹਾਂ, ਮੈਂ ਜਾਲਦਾ ਉੱਥੇ।
ਹਾਏ, ਮੇਰਾ ਨਾ ਲੱਕ ਵੀ ਦੁਖਦਾ। ਹੇ, ਘਰ ਵਾਲੇ ਨੂੰ ਕਿਹਾ ਸਿੰਬਰ ਦੇ,
ਸੰਬਰ ਤਾਂ ਦਿੱਤਾ ਮੈਂ, ਸੰਬਰ ਨੇ ਨਹੀਂ ਦਿੱਤਾ। ਤੁਸੀਂ 20 ਤਾਂ ਗੱਲਾਂ ਸੁਣਾਤੀਆਂ। ਇੱਥੇ ਕੂੜਾ ਰਹਿ ਗਿਆ, ਹੁਣ ਤੈਨੂੰ ਦੇਖਦਾ ਕੱਢਦੀ ਨੂੰ ਮੈਂ। ਸਫਾਈ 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 ਦੇਖਤਾ ਕਿ ਮੈਨੂੰ ਐਂ ਲੱਗਦਾ ਜਿਹੜਾ ਮਹੀਨਾ ਹੋ ਗਿਆ ਰਸੋਈ 'ਚ ਝਾੜੂ ਮਾਰੇ ਨੂੰ, ਕਿਹੜੇ ਹਿਸਾਬ ਨਾਲ ਸਮਾਨ ਨਿਕਲਿਆ ਵਿੱਚ ਤੇਰਾ।
ਐਂ ਨਿਕਲਦਾ ਜਾਂ ਨਿਕਲਦਾ।
ਹਾਂ, ਜਦ ਕੱਢਦੇ ਕਾ ਜਦ ਅਸੀਂ ਝਾੜੂ ਮਾਰਦੇ ਹਾਂ।
ਹੋਰ ਐ ਹੁੰਦਾ।
ਫਿਰ ਹੁਣ 24 ਘੰਟੇ ਚ ਇੱਕ ਵਾਰ ਝਾੜੂ ਵੱਜਦਾ ਹੁੰਦਾ ਟੱਬਰਾਂ 'ਚ। ਸਾਰਾ ਦਿਨ ਨਹੀਂ ਝਾੜੂ ਮਾਰੀਦਾ ਹੁੰਦਾ ਮਾੜੇ ਕਰਮਾਂ ਨੂੰ।
ਪੁਰਾਣੇ ਬਜ਼ੁਰਗ
ਮਾੜੇ ਕਰਮਾਂ ਵਾਂਗਰ
ਜਿਹੜੇ ਲੋਕ ਹਰ ਵਕਤ ਝਾੜੂ ਮਾਰੀ ਜਾਣ ਤਾਂ ਉਹ ਚੰਗਾ ਨਹੀਂ ਹੁੰਦਾ ਘਰ 'ਚ।
ਹਾਂ,
ਜਿਹੜਾ ਤੂੰ ਕਹਿ ਦਿੰਦੀ ਵੀ ਪੋਚਾ ਨਹੀਂ ਲਾਉਣਾ ਐ ਫਲਾਣਾ।
ਆਪਣੇ ਪੁਰਾਣੇ ਪੁਰਾਣੇ ਬਜ਼ੁਰਗ ਪਤਾ ਕਿਆ ਕਹੇ ਕਰਦੇ ਤੇ ਵੀ ਇੱਕ ਤਾਂ ਜਦ ਕੋਈ ਬੰਦਾ ਪਿੱਛੇ ਤੇ ਜਾਂਦਾ, ਉਹਦੇ ਛੇਤੀ ਛੇਤੀ ਝਾੜੂ ਨਾ ਚੱਕੋ, ਉਹਨੂੰ
ਇੱਕ ਵਾਰ ਲਾਈਦਾ।
ਹਾਂ
ਥੋੜੀ ਦੂਰ ਚਲੇ ਜਾਣ ਦਿਓ, ਫੇਰ ਸਿੰਬਰੋ। ਠੀਕ ਆ, ਜੇ ਕੋਈ ਰਿਸ਼ਤੇਦਾਰ ਆਇਆ ਤਾਂ ਵੀ ਆਏ, ਘਰ ਦੀ ਕੁੜੀ ਆ ਗਈ, ਉਹਦਾ ਤਾਂ ਪੱਕਾ ਹੀ ਆ, ਉਹਦੇ ਤਾਂ ਘੰਟੇ ਡੇਢ ਘੰਟੇ ਬਾਅਦ ਸਿੰਬਰੋ, ਜਦੇ ਨਾ ਸਿੰਬਰੋ ਕੁੜੀ ਗਈ ਆ ਘਰ ਦੀ।
ਹਾਂ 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 ਹੂੰ
ਜੇ ਕੋਈ ਬਾਹਰ ਚਲੇ ਜਾਂਦਾ ਤਾਂ ਵੀ ਨੀ ਕੱਪੜੇ ਧੋਈ ਦੇਣਾ, ਝਾੜੂ ਲਾਈਦਾ।
ਹੂੰ
ਹੈ ਬਈ ਬਹੁਤ ਇਹੋ ਜਿਹੀਆਂ ਗੱਲਾਂ ਤੇ ਇੱਕ ਸ਼ਾਮ ਨੂੰ ਝਾੜੂ ਨਹੀਂ ਲਾਉਣਾ ਹੈਗਾ ਬਈ।
ਹੂੰ।
ਇਹ ਬਜ਼ੁਰਗਾਂ ਦੀਆਂ ਗੱਲਾਂ ਹੁੰਦੀਆਂ ਇਹ। ਸਿਰਫ ਇੱਕ ਵਾਰ ਚੰਗੀ ਤਰ੍ਹਾਂ ਸਿੰਬਰ ਦਿਓ ਤੁਸੀਂ, ਝਾੜੂ ਪੋਚਾ ਕਰ ਦਿਓ, ਮੁੜ ਕੇ ਤੁਸੀਂ ਹੱਥ ਨਹੀਂ ਲਾਉਣਾ।
ਬਸ।
ਚੀਜ਼ ਚੱਕ ਦੋ ਗਿਰੀ ਹੋਈ, ਪਰ ਸਿੰਬਰੋ ਨਾ।
ਜਾਸਮੀਨ ਦੇ ਵਿਆਹ ਨੂੰ ਤਾਂ ਹੀ ਤਾਂ ਸਾਡੇ ਨੇ ਝਾੜੂ ਲਾਇਆ ਤਾ, ਮੁੜ ਕੇ ਨਹੀਂ ਝਾੜੂ ਲਾਈਦਾ।
ਸਿਆਣਿਆਂ ਦੀ ਭਾਈ ਬਹੁਤ ਅਰਕ ਕੱਢੇ ਹੋਏ ਉਹਨਾਂ ਦੇ।
ਗੱਲ ਤਾਂ ਇਹ
ਕੋਈ ਵੀ ਗੱਲ ਉਹ ਕਹਿੰਦੇ, ਕੋਈ ਸੋਚ ਸਮਝ ਕੇ ਕਹਿੰਦੇ ਆ।
ਮੰਨਣੀ ਪੈਂਦੀ ਆ।
ਹਾਂ,
ਮੰਨਣੀ ਵੀ ਚਾਹੀਦੀ ਆ।
ਜ਼ਰੂਰੀ ਆ, ਜ਼ਰੂਰੀ।
ਅੱਜ ਵੈਸੇ ਕੰਮ ਸਾਜਰੇ ਨਹੀਂ ਨਿਬੜ ਗਿਆ ਤੁਹਾਡਾ?
ਹਾਂ, ਨਿਬੜ ਕੇ ਪੈਣਾ ਅਸੀਂ।
ਅੱਛਾ, ਤਾਂ ਨਿਬੜਿਆ।
ਹੋਰ।
ਜੇ ਨਹੀਂ ਪੈਣਾ ਹੁੰਦਾ ਫਿਰ ਤਾਂ ਪਿਆ ਰੁਲੀ ਜਾਂਦਾ ਨਾ।
ਕਿਆ ਕਰੀਏ ਹੁਣ?
ਹਾਂ ਬੱਲੇ, ਕਿੱਦਾਂ ਹੋਇਆ?
ਅੱਗੇ ਤਾਂ ਰੁਲੀ ਜਾਂਦਾ ਪਿਆ।
ਨਹੀਂ, ਮੈਂ ਕਿਹਾ, ਮੈਂ ਤਾਂ ਆਏ ਤਾਂ ਤੁਸੀਂ ਮੂਹਰੇ ਤਾਂ ਆਏ ਆਏ ਤਾਂ ਕਿਆ ਕਹਿਣਾ, ਮੈਂ ਤਾਂ ਤੁਹਾਨੂੰ ਤੋਂ ਆਏ ਸ਼ਾਬਾਸ਼ੀ ਵੀ ਹਾਂ ਬਾਈ ਤੁਹਾਡੇ ਵੀ ਅੱਜ ਕੰਮ ਸਾਜਰੇ ਨਿਬੜ ਗਿਆ।
ਹਾਂ।
ਆਪ ਮੂਹਰੇ ਤਾਂ ਕਹਿੰਦੇ ਨਹੀਂ, ਕਹਿੰਦੇ ਪੈਣਾ ਮੈਂ ਤਾਂ ਕਰਕੇ ਨਿਬੇੜਿਆ ਸਾਜਰੇ ਕੰਮ।
ਵਿੱਕੀ, ਵਿੱਕੀ, 10:30 ਹੋ ਗਏ, ਕੰਮ ਨਿਬੜੂਗਾ ਨਹੀਂ?
ਹਾਂ, ਅੱਗੇ ਤਾਂ 12-12 ਵਜੇ ਤੱਕ ਨਿਬੜਦਾ ਹੈਗਾ।
ਓ ਵਾਹਿਗੁਰੂ, ਅਸੀਂ ਤਾਂ ਕੱਲ ਤੱਕ ਨਿਬੇੜਨਾ ਹੈ।
ਓਏ 12 ਨਾ ਜਦ ਵੱਜਦੇ ਜਦ ਮੈਂ ਕਰਦੀ ਹਾਂ, ਸੰਦੀਪ ਦੇ ਹੁੰਦੇ ਨਹੀਂ ਵੱਜਦੇ।
ਮੈਗੀ ਦੇ ਨਿਸ਼ਾਨ, ਨਿਆਣੇ ਦੀ ਮੈਗੀ ਪਈ ਹੈ।
ਮੇਰਾ ਕੰਮ ਸਲੋ ਆ।
ਕੰਮ ਸਲੋ ਆ, ਚੱਲ ਹੋਣਾ ਚਾਹੀਦਾ, ਗੱਲ ਤਾਂ ਸਾਰੇ ਇੱਥੇ ਹੈ।
ਮੈਂ ਹੌਲੀ ਹੌਲੀ ਬੈ ਕਰ ਲਿਆ, ਬਹਿ ਗਈ, ਕਰ ਲਿਆ, ਬਹਿ ਗਈ। ਆਹ ਗੁੱਸਾ ਇਹ ਫਟਾਫਟ ਨਿਬੇੜ ਦਿੰਦੀ ਹੈ ਜਣੀ, ਐਂ ਹੋ ਜਾਂਦਾ ਚੱਕਰ। ਕੋਈ ਸਰੀਰ ਬੰਦੇ ਦਾ ਠੀਕ ਰਹਿਣਾ ਚਾਹੀਦਾ।
ਜਿਹੜੇ ਮੈਂ ਨਾ ਐਤਵਾਰ ਦਿਨ ਵਿਆਹ 'ਚ ਠੰਡੇ ਪੀ ਲੈਣਾ, ਮੇਰਾ ਗਲਾ ਫੜਿਆ ਪਿਆ।
ਕਿਆ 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 ਕਿਹਾ ਕੁਛ, ਕਿਹਾ ਕੁਛ, ਕਿਹਾ ਕਿਆ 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 ਹੋਇਆ?
ਐਤਵਾਰ ਵਾਲੇ ਦਿਨ ਜਿਹੜੇ ਮੈਂ ਠੰਡੇ ਪੀ ਲਏ, ਉਹਨਾਂ ਨੇ ਮੇਰਾ ਗਲਾ ਦੁਖਣ ਲਾਇਆ ਪਿਆ।
ਹਾਂ। ਹਾਂ। ਕਿੱਥੇ ਪੀਤੇ ਠੰਡੇ ਦਾ?
ਉੱਥੇ ਪੀ ਲਏ ਐਤਵਾਰ ਵਾਲੇ ਦਿਨ ਵਿਆਹ ਨੂੰ ਗਈ ਸੀ ਜਿਹੜੇ।
ਅੱਛਾ।
ਉਹ ਮੈਂ ਕਿਹਾ ਚੱਲ ਖਾਦਾ ਜਾਂ ਪੀਤਾ ਹਾਜ਼ਮ ਜਿਹਾ ਹੋ ਜੂ, ਤੇਜ਼ਾਬ ਜਿਹਾ ਨਹੀਂ ਬਣੂ, ਐ ਨਹੀਂ ਪਤਾ ਗਲਾ ਹੀ ਬਿਠਾ ਦੇ।
ਉਹਨੇ ਉਹਨੇ ਕਰਤਾ ਇਹਨੂੰ ਫਲੂ, ਉਹਨੇ ਫਲੂ ਕਰਿਆ, ਨਾਲ ਸਾਨੂੰ ਹੋ ਗਿਆ, ਹੌਲੀ ਹੌਲੀ ਹੁਣ ਸਾਰਿਆਂ ਨੂੰ ਹੋ ਕੇ ਹਟੂਗਾ ਉਹ।
ਚੱਲ
ਮੈਂ ਇਹਨੂੰ
ਤੇਰੇ ਠੰਡੇ ਸਾਨੂੰ ਪਤਾ ਕਿੰਨੇ ਮਹਿੰਗੇ ਪੈ ਗਏ ਹੁਣ।
ਪਹਿਲਾਂ ਮੈਂ ਚੜਿਆ ਆਪਣੇ ਪਾਪਾ ਜੀ ਨੂੰ ਬੁਖਾਰ, ਠੀਕ ਆ, ਪਹਿਲਾਂ ਤਾਂ Sukho_bhanji ਉਹ ਪਈ ਤੀ 2-3 ਦਿਨ।
ਹਾਂ।
ਇਹਦੇ ਉੱਪਰ ਤਾਰੀਆਂ ਨੂੰ ਸਿੱਧੇ ਖੜ ਜਾ ਹੁਣ, ਅੱਜ ਤੈਨੂੰ ਮੈਂ ਇੱਕ ਹੋਰ ਨਵਾਂ ਢੰਗ ਦੱਸਦਾ।
ਮੈਂ ਇਹਦੇ ਬਾਰੇ ਦੱਸਦੀ ਹੁੰਦੀ ਨੌਤੇ
ਪਤਾ ਮੈਨੂੰ, ਮੈਂ ਇੱਕ ਦਿਨ ਪਹਿਲਾਂ ਵੀਡੀਓ ਚ ਆਈ ਵੈਸੇ ਚੱਲੀ ਦੀ, ਯਾਦ ਆ ਕੁਛ? ਨਹੀਂ ਉੱਥੇ ਐ ਐ
ਸਾਰੇ ਹੀ ਵਿਹੜੇ 'ਚ ਝਾੜੂ ਵੱਜ ਜਾਂਦਾ ਹੁੰਦਾ ਵਿੱਕੀ।
ਉਧਰ ਭਾਬੀ ਜੀ ਤਾਂ ਵਿੱਕੀ ਕਹਿੰਦੀ ਕਹਿੰਦੀ ਤੇ ਇਹ ਵੀ ਕੋਈ ਜੀ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਬਸ ਇਹ ਜੀ ਇੱਥੇ।
ਇਹ ਜੀ। ਪਹਿਲਾਂ ਇਹ ਕਹਤਾ, ਫਿਰ ਜੀ ਕਹਦਾ ਹੈ, ਸੋਹਣਾ ਨਹੀਂ ਲੱਗਦਾ, ਤਾਂ ਕਰਕੇ ਮੈਂ ਵਿੱਕੀ ਸਿੰਘ ਕਹਿਣ ਲੱਗ ਗਈ।
ਹਾਂ ਹਾਂ,
ਮਾੜੀ ਗੱਲ ਆ ਕਸ਼ੁੱਬੂ ਦਾ ਪਾਪਾ।
ਹੁਣ ਤਾਂ ਵਿੱਕੀ ਉਹ ਕਿਹਾ ਤਾਂ ਇਕੱਲਾ।
ਚੱਲ ਠੀਕ ਆ, ਅੱਗੇ ਤੇ ਕਹਿ ਦਿਆ ਕਰੂੰਗੀ ਬੇਕਜ਼ੈਨ, ਠੀਕ ਆ।
ਵਾਹਿਗੁਰੂ ਸਤਿਨਾਮ ਹੈ, ਜਨਾਨੀ ਨੂੰ ਅਕਲ ਦੇ ਦੀ ਪੂਰਾ।
ਹਾਏ ਰੱਬਾ, ਅਕਲ ਕਾਤੇ ਨਹੀਂ ਆਈ ਮੈਨੂੰ।
ਹਾਂ
ਚਲ ਉਹ ਤਾਂ ਅਸੀਂ ਮੰਨਦੇ ਆਂ ਬਈ ਤੈਨੂੰ ਸੰਦੀਪ ਵਿੱਕੀ ਕਹਿ ਕੇ ਬੁਲਾਉਂਦੀ ਆ, ਵੀ ਗਲਤ ਗੱਲ ਆ, ਹੈ ਨਾ? ਤੁਸੀਂ ਸਾਨੂੰ ਜੀ ਕਾਹਤੇ ਨਹੀਂ ਕਹਿੰਦੇ?
ਪਤਾ ਹੈ ਕੀ ਕਹਿਣਗੇ?
ਇਹ ਗੱਲ ਦਾ ਜਵਾਬ ਦਿਓ ਜੀ ਕਹਿਣ ਦਾ।
ਲੈ ਲੈ
ਪੈ
ਲੈ, ਕਿਆ ਤੈਨੂੰ ਤਾਂ ਹਮੇਸ਼ਾ ਹੀ ਕਹਿੰਦਾ ਮੈਂ ਇੱਕਣਾ ਇੱਕਣਾ ਨਾ।
ਹਾਂ।
ਜਾਂ ਤੂੰ ਕਹਿਣਾ ਨਹੀਂ ਮੰਨਦੀ ਜਾਂ ਕੋਈ ਗਲਤੀ ਕਰਦੀ, ਫੇਰ ਮੈਂ ਮੰਨ ਲਿਆ ਵੀ ਤੈਨੂੰ ਗਾਲ ਕਿਤੇ ਕੱਢਤੀ ਹੋਊਗੀ।
ਨਹੀਂ, ਮੈਨੂੰ ਸੰਦੀਪ ਬਸ।
ਫਿਰ ਸੰਦੀਪ ਹੀ ਕਹੂੰਗਾ ਹੁਣ ਮੈਂ ਤੈਨੂੰ, ਹੋਰ ਕਿਆ ਕਹੂੰਗਾ?
ਪਰ ਮੈਨੂੰ ਸੋਹਣਾ ਲੱਗਦਾ ਜਦ ਤੁਸੀਂ ਮੇਰਾ ਨਾਂ ਲੈਂਦੇ। ਮੈਂ ਕਿਹੜਾ ਕਿਹਾ ਮੈਨੂੰ ਮਾੜੀ ਲੱਗਦੀ ਤੀ।
ਚੱਲ ਆਤੇ ਕਹਦੇ ਕਰੂੰਗਾ ਧਰਮ ਪਤਨੀ ਹੈ ਨਾ, ਧਰਮ ਪਤਨੀ, ਇਹ ਧਰਮ ਪਤਨੀ।
ਨਾ। ਹਾਂਜੀ, ਮੇਰੇ ਉਹ ਪਤੀ ਪਰਮੇਸ਼ਵਰ।
ਹਾਂ, ਕੰਮ ਦਾ ਹੀ ਆ। ਅੱਜ ਮੈਂ ਰਸਤੇ 'ਚ ਤੇ ਗੰਨਾ ਵੀ ਲਿਆ ਜੀ, ਰੀਤ ਨੂੰ ਛੱਡਣ ਗਿਆ ਮੈਂ ਤਾਂ ਚੱਲ।
ਗਲਾ ਗਿਆ ਮੇਰਾ।
ਲੱਗਦਾ ਤਾਂ ਹੈ ਨਹੀਂ ਜਿਹੜੇ ਹਿਸਾਬ ਨਾਲ ਜੀਭ ਚੱਲਦੀ ਹੈ।
ਅੱਜ ਗਲਾ ਸੱਚੀ ਵਿੱਕੀ ਮੇਰਾ ਬਹੁਤ ਦੁਖਦਾ। ਕਾ ਸਾਗ ਬਣਾਉਣਾ ਹੁਣ ਆਪਾਂ ਨੂੰ।
ਦੇਖ ਲੈਂਦੇ ਆ ਕਿਆ ਬਣਦਾ, ਸਾਗ ਬਣਦਾ।
ਮੈਂ ਕਹਿੰਦੀ ਸੀ ਮੈਂ ਰੋਪੜ ਜਾਣਾ ਮਾੜਾ ਜਿਹਾ।
ਰੋਪੜ ਦੇਖੀ ਜਾਊਗੀ, ਜਾ ਹੁੰਦਾ ਕਿ ਨਹੀਂ ਜਾ ਹੁੰਦਾ।
ਐ ਕਰਾਂਗੇ ਸਾਗ ਧਰ ਕੇ, ਹੁਣ ਆਪਾਂ ਸਾਗ ਲੈਣ ਚੱਲਦੇ ਆਂ, ਬਸ ਪੋਚੇ ਲਾ ਦਾਂ ਮੈਂ ਕਿ ਤੁਸੀਂ ਲਾਉਂਗੇ?
ਪੋਚੇ ਪੂਚੇ ਨੂੰ ਛੱਡੋ।
ਨਹੀਂ, ਉਹ ਬਹੁਤ ਗੰਦਾ ਪਿਆ ਈ, ਮੈਂ ਦੇਖ ਲਿਆ ਲੌਬੀ। ਪਹਿਲਾਂ ਤਾਂ
ਆਤਾ ਤਾਂ ਹੁਣ ਉਹੀ ਕੰਮ ਵਧਾਇਆ ਇਹਨਾਂ ਨੂੰ ਤਾਂ ਤੂੰ ਬਾਲਟੀ ਭਰ ਕੇ ਪੋਚੇ ਲਾਉਣੇ ਸ਼ੁਰੂ ਕਰ ਦਿੰਦੀ ਆਪਣਾ।
ਆ ਲੈ, ਤੁਸੀਂ ਉਰੇ ਮਾਰ ਦੋ ਝਾੜੂ, ਮੈਂ ਪੋਚੇ ਲਾ ਦੂੰ।
ਮੈਂ ਮਾਰ ਦੂੰਗਾ, ਛੱਡ ਦੇ। ਦੇਖੀ ਕਿੰਨਾ ਬੱਲੇ, ਇੰਨਾ ਕੂੜਾ ਕਾਹਨੂੰ ਇਕੱਠਾ ਕਰ ਲਿਆ ਜੀ?
ਇਹ ਵੀ ਯਾਰ ਥੋੜਾ ਥੋੜਾ ਜਿਹੜਾ ਆਲੇ ਦੁਆਲੇ ਤੇ ਇਕੱਠਾ ਹੋ ਕੇ ਸਾਫ਼ ਲੱਗਣ ਲੱਗ ਜਾਣਾ ਵਿਹੜਾ।
ਹਾਂ, ਉਧਰ ਕਾਤੇ ਰੋਣ ਲੱਗ ਗਈ ਸੁੱਖੋ ਭੈਣ ਜੀ?
ਦੇਖਿਓ। ਖੰਘਦੀ ਆ।
ਅੱਛਾ, ਇੱਕਣਾ ਖੰਘਦੀ ਆ ਦਿਮਾਗ ਕਿਤੇ। ਬਾ ਇੱਥੇ ਇਕੱਠਾ ਕਰ ਲੈ, ਗਾਹਾਂ ਤਾਂ ਕੁਛ ਹੈ ਵੀ ਨਹੀਂ, ਉਹੀ ਗਾਹਾਂ ਗਾਹਾਂ ਵਧਾਈ ਜਾਂਦੀ ਹੈ।
ਆਹ ਦੇਖੋ, ਆਹ ਦੇਖੋ, ਆਹ ਇੱਧਰ ਤਾਂ ਮੈਂ ਧੋਤਾ ਤਾ ਸਾਰਾ ਜਾਂ ਤੁਸੀਂ ਅੰਦਰ ਜਾ ਕੇ ਬਹਿ ਗਏ।
ਬੈਠਾ ਨਹੀਂ ਜੀ ਮੈਂ, ਪ੍ਰਸ਼ਾਦਾ ਛਕਿਆ ਤਾ ਜਾ ਕੇ, ਟਾਈਮ ਹੋਇਆ ਪਤਾ ਜੀ।
ਅੱਛਾ, ਸੌਰੀ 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 ਸੌਰੀ।
ਠੀਕ ਹੈ।
ਦੇਖ, ਹੁਣ ਆਏ ਆ ਵੀ ਕਿਤੇ ਦੇਖਣਾ, ਸਾਨੂੰ ਕੰਮ ਬਹੁਤ ਆ ਹਲੇ।
ਕਿਆ ਚੀਜ਼ ਆ?
ਕੰਮ ਬਹੁਤ ਆ ਹਲੇ, ਟੈਨਸ਼ਨ ਆ, ਅਸੀਂ ਇੱਕ ਵਾਰ ਠੀਕ ਹੋ ਜਾਈਏ।
ਕਿਆ ਵੀ?
ਹਲੇ ਦੇਖੋ ਕੁੜੀ ਨੂੰ ਕੀ ਦੇਣਾ, ਅਲਮਾਰੀਆਂ ਲਿਆਉਣੀਆਂ ਹਲੇ ਅਸੀਂ,
ਅੱਛਾ,
ਪਾਣੀ ਉਹ ਕਿਹੜੀ ਚਾਨਣੀ ਦੀਵਾਲੀ ਨੂੰ।
ਸਮਝ ਗਿਆ।
ਮੈਂ ਤਾਂ ਕਹਿੰਦੀ ਇੱਕ ਕੰਮ ਹੋਰ, ਲੱਕੜੀ ਵਾਲੇ ਹੁਣ ਬੈੱਡ ਤਾਂ ਬਣਾਉਂਦੇ ਵਧੀਆ ਬਣੇ ਹੋਏ ਜੈਸਮੀਨ ਦੇ। ਮੈਂ ਤਾਂ ਕਹਿੰਦੀ ਮੇਰੇ ਤਾਂ ਬੈੱਡ ਬਣਵਾ ਦਿਓ, ਮੇਰੇ ਤਾਂ ਬੈੱਡ ਦੇ ਸਾਰੇ ਟੁੱਟ ਗਏ।
ਪਹਿਲਾਂ ਅਲਮਾਰੀਆਂ ਤਾਂ ਲੈ ਲਓ, ਪਹਿਲਾਂ ਅਲਮਾਰੀ ਤਾਂ ਲੈ ਲਓ।
ਛੱਜਾ
ਪਹਿਲਾਂ
ਛੇਜੇ ਪਰ ਪੈਂਦੀ ਆ ਤੂੰ।
ਵੇਖਿਆ, ਟੁੱਟਿਆ ਹੋਇਆ ਨਹੀਂ ਸੋਹਣਾ ਲੱਗਦਾ।
ਨਾ ਪੈਂਦੀ ਐ ਮੂਹਰੇ
ਦੇਖਿਆ, ਤੁਹਾਡੇ ਵੱਜੀ ਉਦਣ, ਮੈਂ ਕਿਹਾ ਅੱਜ ਮੇਰੇ ਵੱਜੀ, ਸਾਫ਼ ਕਰਦੀ ਦੇ।
ਤਿੱਖੀਆਂ ਜਿਹੀਆਂ ਖੜੀਆਂ ਉਹ।
ਹਾਂ, ਚੱਲ ਕੋਈ ਨਹੀਂ ਬੱਚਾ, ਦਿਖਾਈ।
ਬਈ ਕੰਮ ਬਹੁਤ ਹੈ ਸਾਨੂੰ।
ਹਾਏ, ਮੇਰੇ ਘਰ ਵਾਲੀ ਦੇ ਸੱਟ ਲੱਗੀ। ਹਾਏ ਹਾਏ, ਕਿੱਥੇ ਆ? ਹਾਏ, ਦਿਖਾਈ। ਹਾਏ, ਬਹੁਤ ਭਾਰੀ। ਹਾਏ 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 ਮੇਰੇ ਓ।
ਕੋਈ ਚੰਗਾ ਜਿਹਾ ਦਿਨ ਦੇਖ ਕੇ ਉਹ ਕੁੜੀ ਨੂੰ ਘੀ ਦੇ ਕੇ ਆਈ ਮੈਂ।
ਗਲਾ ਮੇਰਾ ਮੂੰਹ ਚ ਪੱਕਿਆ ਹੋਇਆ।
ਹਾਂ, ਪੱਕਿਆ ਹੋਇਆ।
ਹਾਏ।
ਇਹ ਸੰਦੀਪ ਰਹਿਣ ਦੇ ਪੋਚੇ ਨੂੰ।
ਗੰਦਾ ਪਿਆ ਬੇਟਾ।
ਲੈ ਇੱਥੇ ਕਿਆ ਹੋਏ ਭਲਾ।
ਲੈ। ਲੈ।
ਕਿਹਨੇ ਆਉਣਾ ਉਰੇ? ਜਿਹੜੇ ਆ ਵੀ ਗਿਆ ਜੇ ਕੋਈ ਸਾਕ ਸੰਬੰਧੀ ਰਿਸ਼ਤੇਦਾਰ, ਜਾਂ ਉਹਨਾਂ ਨੂੰ ਪਤਾ ਵੀ ਬਿਮਾਰ ਆ ਤਾਂ ਬਿਮਾਰ ਆ, ਫਿਰ ਕਿਆ ਗੱਲ ਆ।
ਹੋਰ ਕਿਆ। ਹਾਂ, ਜਦ ਸਰੀਰ ਨਹੀਂ ਠੀਕ ਹੁਣ ਕਿਆ ਕਰੀਏ।
ਹੂੰ, ਸਰੀਰ ਠੀਕ ਹੋਵੇ ਫਿਰ ਤਾਂ ਗੱਲਾਂ ਕਾਹਦੀਆਂ।
ਉਹੀ ਤਾਂ ਗੱਲ ਆ ਕਿ
ਹੁਣ ਤੁਸੀਂ ਤਾਂ ਇੱਕ ਅੱਛਾ ਦਾਲ ਧਰਤੀ ਇੱਧਰ ਆ, ਪਾਣੀ ਗਰਮ ਪੀਣ ਵਾਸਤੇ ਤੇਰਾ, ਫਿਰ ਤਾਂ ਗਰਮ ਵਾਲੀ ਆ ਗਈ।
ਹੂੰ।
ਮੈਨੂੰ ਵੀ ਤਾਂ ਤੁਸੀਂ ਅੱਜ ਜਿਹੜਾ ਤੁਸੀਂ ਮੈਨੂੰ ਪਾਣੀ ਦਿੱਤਾ ਇੰਨਾ ਗਰਮ ਸੀ, ਬਾਬਾ ਪੀ ਗਿਆ ਇੱਕ, ਮੈਂ ਕਿਹਾ ਨਹੀਂ ਹੈਗਾ, ਬਸ
ਬਸ ਮੈਂ ਪਾ ਲੈਣਾ। ਹੂੰ। ਥੋੜਾ ਜਿਹਾ ਤੇਜ਼ ਪੀਣਾ ਚਾਹੀਦਾ ਵਿਕਰਮ ਸਿੰਘ।
ਮੂੰਹ ਜਲਦਾ ਤਾ।
ਅੱਛਾ, ਉਹ ਜ਼ਿਆਦਾ ਹੋ ਗਿਆ ਫਿਰ ਮੈਨੂੰ ਕਹਿ ਦਿੰਦਾ।
ਹਾਂ, ਆ ਵੀ ਜ਼ਿਆਦਾ ਹੀ ਆ ਤੁਹਾਡੇ ਵਾਲਾ, ਹੁਣ ਇਹਦੇ 'ਚ ਪਾਣੀ ਦੂਆ,
ਮੈਂ ਠੰਡਾ ਪਾ ਲੈਣਾ ਤਾਂ। ਦੱਸ ਤਾਂ ਦਿੰਦਾ।
ਇਹ ਵੀ ਜ਼ਿਆਦਾ ਹੀ ਗਰਮ ਆ।
ਫਰਨੈਲ ਵੀ ਮੁੱਕੀ ਵੀ ਆ।
ਫਰਨੈਲ ਮੈਂ ਵੀ ਤਾਂ ਇੱਧਰ ਫਰਨੈਲ ਦੇਖਦਾ ਤਾਂ ਅੰਦਰ ਖੜਾ, ਹੁਣ ਵੀ ਫਰਨੈਲ ਕਿੱਥੇ ਆ?
ਮੁੱਕੀ ਵੀ ਆ।
ਮੁੱਕੀ ਹੋਈ ਆ।
ਲਿਆ ਹੋਣੇ ਸਭ ਦੇ।
ਹੁਣ ਗਰਮੀਆਂ 'ਚ ਫਰਨੈਲ ਦੀ ਲੋੜ ਪੈਣੀ ਹੈ ਕਿ ਹੁਣ ਮੱਛੀ ਮੱਛੀ ਮੱਖੀ ਮੱਛੀ
ਹਾਂ, ਮੱਖੀਆਂ।
ਮੱਖੀ ਆਉਣੀ ਉਹਨਾਂ ਨੂੰ ਬੱਲੇ ਬੱਲੇ।
ਮੱਖਰ, ਉਹ ਮੱਖੀਆਂ ਮੱਛਰ ਹੁਣ ਜ਼ਿਆਦਾ ਹੋ ਰਹੇ।
ਮੱਛਰ ਚ ਤਾਂ ਚੱਲ ਆਓ, ਅੱਜ ਦਿਨ ਸ਼ਿਵਰਾਤਰੀ, ਉਦਣ ਸ਼ਿਵ ਜੀ ਨੇ ਆਪਣੀਆਂ ਜਟਾਂ ਖੋਲ ਦੇਣੀਆਂ, ਉਦਣ ਦੇ ਆਉਣ ਲੱਗ ਜਾਣੀਆਂ ਮੱਖੀਆਂ ਮੱਛਰ।
ਉੱਦਣ ਇਹ ਕਹਾਵਤ ਹੈ, ਪਤਾ ਕਹਾਵਤ ਜੀ ਉਹ ਆ।
ਇਹ ਕਹਾਵਤ ਆ। ਇਹ ਖਮਾਣੋ ਨਾ ਜੀ ਮਾਲ ਪੂੜੇ ਲੱਗਦੇ ਨੇ, ਚੱਲਾਂਗੇ ਆਪਾਂ।
ਆਏ ਹਾਏ ਹਾਏ ਹਾਏ, ਗਲਾ ਤਾਂ ਤੇਰਾ ਇੰਨੀ ਛੇਤੀ ਠੀਕ ਵੀ ਹੋ ਗਿਆ। ਹੈਂ
ਤਾਂ ਖਰਾਬ ਹੈ ਰਹਿਣਾ।
ਹੈਂ,
ਜਾਈ ਜਾਈ।
ਇੱਕ ਦਿਨ ਬਾਅਦ ਚ ਆਉਂਦੇ, ਪਹਿਲੇ ਉਦਣ ਨਹੀਂ ਲੱਗਦੇ, ਦੂਏ ਦਿਨ ਲੱਗਦੇ।
ਬਸ। ਅੱਛਾ ਅੱਛਾ।
ਇੱਥਾ ਪੋਚਾ ਦੇ ਲੋ।
ਤੂੰ ਵੀ ਨਾਲ ਚੱਲੀ।
ਚੁੰਨੀ ਕਿਹਦੀ ਤੀ? Sukho_bhanji ਦੀ ਕਿ ਤੇਰੀ ਦੀ?
ਮੇਰਾ ਫਰਾਡ ਸੂਟ ਤਾਂ ਅਲਵਿਦਾ ਹੋ ਗਿਆ।
ਚੱਲ ਅੱਜ ਚੱਲੂ ਜੀ ਸਫਾਈ ਜੋਰਾਂ ਨਾਲ।
ਚੱਲਦੀ ਆ ਰੋਜ਼। ਕੱਲ ਵਿਆਹ ਕਰਕੇ ਨਹੀਂ ਚੱਲੀ ਇੱਕ ਆ ਇੱਕ ਕੱਲ ਮੈਂ ਬਿਮਾਰ।
ਪੱਖੇ ਨੇ ਹਵਾ ਗਰਮ ਮਾਰੀ ਉੱਪਰ ਤੇ।
ਸੇਕ ਆਇਆ ਕਮਰੇ 'ਚ, ਧੁੱਪ ਆਉਂਦਾ।
ਹਾਂ, ਆ ਧੁੱਪਾਂ ਸੀ ਨਾ ਇੱਧਰਲੀ ਸਾਈਡ ਤੇ ਅੰਦਰ ਆਉਂਦੀ।
ਆਪਣੇ ਦੋਹੇ ਪਾਸੇ ਤੇ ਆਉਂਦੀ ਕਮਰੇ 'ਚ ਧੁੱਪ।
ਹਾਂ, ਲੈ ਲੈ
ਠੰਡਾਂ 'ਚ ਤਾਂ ਉਰੇ ਮੌਜ ਆ, ਗਰਮੀਆਂ 'ਚ ਨਹੀਂ ਮੌਜ ਆ ਕਮਰੇ 'ਚ।
ਮੈਨੂੰ ਇੱਕ ਅੱਧੀ ਖੁਰਾਕ ਹੋਰ ਲਿਆ ਦੇ ਇਹਨੂੰ ਹੁਣ।
ਇੱਕ ਅੱਧੀ ਖੁਰਾਕ ਤਾਂ ਕੱਲ੍ਹ ਦੇ ਨੇ, ਚਾਰ ਸ਼ਾਮ ਦੇ ਨੇ ਖਾ ਵੀ ਲਈ ਨਾ।
ਗਰਮੀਆਂ 'ਚ ਉਹ ਕਮਰੇ।
ਅੱਛਾ ਬਾਈ ਨੂੰ ਦੇਤੀ ਹੋਣੀ,
ਇੱਕ ਉਹਨਾਂ ਨੇ ਲੈ ਲਈ।
ਉਹ ਤਾਂ ਮੈਂ ਫੜ ਲਿਆਉਂਗਾ। ਸੇਮ ਹੀ ਦਿੱਤੀ ਆ ਉਹਨੇ ਦਵਾਈ, ਉਹ ਵੀ ਮੈਨੂੰ ਵੀ ਉਹੀ ਹੈ, ਸੰਦੀਪ ਦੀ ਵੀ ਉਹੀ ਹੈ, ਜਿਹੜੀਆਂ ਤੁਹਾਨੂੰ ਦਿੱਤੀਆਂ ਤੀਆਂ ਉਹ ਵੀ ਉਹੀ ਹੈ।
ਮੇਰੀਆਂ ਦੋ ਖੁਰਾਕਾਂ ਰਹਿ ਗਈਆਂ।
ਫੇਰ ਤਾਂ ਆਹੀ ਹੈ।
ਮੇਰਾ ਤਾਂ ਜੇ ਸ਼ਾਮ ਤੱਕ ਗਲਾ ਨਾ ਠੀਕ ਹੋਇਆ, ਮੈਂ ਤਾਂ ਦੁਬਾਰਾ ਖਾ
ਫਿਰ ਜਾਣੇ ਉਹ ਤਾਂ ਲਿਆਉਣੀ ਪੈਣੀ ਹੈ, ਮੈਂ ਵੀ ਲਿਆਉਣੀ ਹੈ। ਉਹਨੂੰ ਕਹਿਣਾ ਇਕੱਠੇ ਹੀ ਪਾ ਦੇ 20 ਖੁਰਾਕਾਂ।
ਗਲਾ ਹਟਦਾ ਨਹੀਂ, ਗਲਾ ਨਹੀਂ।
ਥੋੜੀ ਬਹੁਤੀ ਹਲਦੀ ਪੀ ਲੋ।
ਤੁਸੀਂ ਤਾਂ ਪੀਤੀ ਨਹੀਂ।
ਕੌਣ ਕਹਿੰਦਾ ਮੈਂ ਤਾਂ ਆਪਣੀ ਪੀ ਲੈਂਦੀ ਹਾਂ। ਆ ਦੇਖ ਜਿਵੇਂ ਉਹਨਾਂ ਗਰਮ ਪਾਣੀ ਕਰਿਆ, ਚੁਟਕੀ ਵਿੱਚ ਗਏ ਲੋ ਪੀ ਲੋ।
ਨਾ ਨਾ ਨਾ, ਠੀਕ ਹੈ, ਵਧੀਆ।
ਪੀ ਲਈ ਮੈਂ ਤਾਂ ਸਵੇਰੇ। ਤੂੰ ਕਿਆ ਕਰੇ?
ਪਹਿਲਾਂ ਇਹਨੂੰ ਇੱਥੇ ਮਾਰ, ਇਹਨੂੰ ਰਗੜ ਕੇ ਗਿੱਲਾ ਕਰਦੇ ਇਹਨੂੰ ਥੋੜ੍ਹਾ ਜਿਹਾ, ਫਿਰ ਬਾਅਦ 'ਚ ਚੰਗੀ ਤਰ੍ਹਾਂ ਸਾਫ਼ ਹੋ ਜੂ। ਇਹਨੇ ਤਾਂ ਇੱਧਰ ਟੂਟੀ ਛੱਡਤੀ ਜਾ ਕੇ। ਇਹ ਤਾਂ ਗਾਹਾਂ ਗਾਹਾਂ ਕੰਮ ਵਧੀ ਜਾਂਦਾ। ਇਹ ਕਹਿੰਦੀਆਂ ਬਿਮਾਰ ਹੈ, ਬਿਮਾਰ ਵਾਲੇ ਤਾਂ ਲੱਛਣ ਲੱਗਦੇ ਨਹੀਂ ਇਹਨਾਂ ਦੇ।
ਤੁਹਾਨੂੰ ਦੱਸ ਦਿੰਦੇ ਗੰਦ ਪਿਆ ਪਿਆ, ਨਿਆਣੇ ਕਰੀ ਜਾਂਦੇ ਨੇ। ਸੁੱਬੂ ਰਾਤ ਕੱਲ ਇੱਧਰ ਲੋੜ ਹੋ ਗਈ ਸੀ, ਪਤਾ ਤੁਹਾਨੂੰ?
ਹਾਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਜੀ। ਵਾਹਿਗੁਰੂ ਸਤਨਾਮ।